ਆਦਮਪੁਰ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਇੱਕ ਵੱਡਾ ਝਟਕਾ ਲੱਗਾ ਜਦੋਂ ਆਦਮਪੁਰ ਤੋਂ ਬੀਜੇਪੀ ਦੀ ਮਹਿਲਾ ਪ੍ਰਧਾਨ ਨਿਧੀ ਤਿਵਾੜੀ ਆਪਣੇ ਸਾਥੀਆਂ ਨਾਲ ਕਾਂਗਰਸ ਵਿੱਚ ਸ਼ਾਮਲ ਹੋਈ। ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਅਤੇ ਆਦਮਪੁਰ ਤੋਂ ਹਲਕਾ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਅਤੇ ਪ੍ਰਗਟ ਸਿੰਘ ਤੇ ਸੀਨੀਅਰ ਆਗੂ ਮੁਕੱਦਰ ਲਾਲ ਦੀ ਅਗਵਾਈ ਹੇਠ ਕਾਂਗਰਸ ਵਿੱਚ ਸ਼ਾਮਲ ਹੋਏ। ਕਾਂਗਰਸ ਵਿੱਚ ਸ਼ਾਮਲ ਹੁੰਦੇ ਹੀ ਉਹਨਾਂ ਦਾ ਪਾਰਟੀ ਵੱਲੋਂ ਸਵਾਗਤ ਕੀਤਾ ਗਿਆ। ਕਾਂਗਰਸ ਵਿੱਚ ਸ਼ਾਮਿਲ ਹੁੰਦੇ ਹੀ ਨਿਧੀ ਤਿਵਾੜੀ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਯਕੀਨ ਦਿਵਾਇਆ ਕਿ ਉਹ ਪਾਰਟੀ ਲਈ ਬਹੁਤ ਮਿਹਨਤ ਕਰਕੇ ਉਹਨਾਂ ਨੂੰ ਵੱਡੀ ਲੀਡ ਤੇ ਜਿਤਾਉਣਗੇ। ਆਦਮਪੁਰ ਹਲਕਾ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਕਿਹਾ ਕਿ ਨਿਧੀ ਤਿਵਾੜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ, ਇਹਨਾਂ ਦਾ ਬਣਦਾ ਮਾਣ ਸਤਿਕਾਰ ਹਮੇਸ਼ਾ ਬਰਕਰਾਰ ਰਹੇਗਾ। ਉਹਨਾਂ ਨੇ ਕਿਹਾ ਕਿ ਇਹਨਾਂ ਵੱਲੋਂ ਕਾਂਗਰਸ ਦੇ ਹੱਕ ਵਿੱਚ ਆਉਣ ਤੇ ਆਦਮਪੁਰ ਵਿੱਚ ਕਾਂਗਰਸ ਨੂੰ ਹੋਰ ਮਜ਼ਬੂਤੀ ਮਿਲੇਗੀ।
ਤੁਹਾਡੇ ਐਮਐਲਏ ਸਾਹਿਬ ਤੇ ਸਾਡੇ ਆਦਮਪੁਰ ਤੋਂ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਜੀ, ਹੁਣੇ ਹੁਣੇ ਜੁਆਇਨ ਕੀਤਾ ਹੈ ਨਿਧੀ ਤਿਵਾੜੀ ਜੀ ਨੇ, ਤੇ ਹੋਰ ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ ਤੇ ਭਰਾਵੋ, ਮੈਂ ਤੁਹਾਡਾ ਧੰਨਵਾਦੀ ਹਾਂ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਸਾਡੀ ਆਮਦ 'ਚ ਇਕੱਠੇ ਹੋ ਕੇ ਬੈਠੇ ਹੈ। ਅੱਜ ਚੱਲ ਰਿਹਾ ਹੈ ਦੋਵੇਂ ਪਾਸੇ, ਇੱਕ ਪਾਸੇ ਬੀਜੇਪੀ ਹੈ ਤੇ ਇੱਥੇ ਚੋਣ ਮੁਹਿੰਮ ਭਖਿਆ ਹੋਇਆ ਹੈ, ਲੇਕਿਨ ਕੋਈ ਵਿੱਚ ਨੂੰ ਵੀ ਖੜੇ ਹੈ ਜਿਹੜੇ ਦੋਨੋਂ ਪਾਸੇ ਨਹੀਂ ਹੈ। ਹੁਣ ਬੀਐਸਪੀ ਵਾਲੇ ਨਾ ਇੱਧਰ ਹੈ ਨਾ ਇੱਧਰ ਹੈ। ਸੋ ਅਜਿਹੀ ਵੋਟ ਖਰਾਬ ਨਾ ਕਰਿਓ ਜਿਹੜੀ ਕਿਸੇ ਅਰਥੇ ਨਹੀਂ ਹੋਣੀ। ਨਾ ਉਹ ਵਿਰੋਧੀ ਧਿਰ ਦੇ ਖੇਮੇ 'ਚ ਹੈ, ਨਾ ਸਰਕਾਰ ਵਾਲੇ ਖੇਮੇ 'ਚ ਹੈ ਬੀਐਸਪੀ ਵਾਲੇ। ਇਸ ਕਰਕੇ ਜਿਹੜੀ ਉਹਨਾਂ ਨੂੰ ਵੋਟ ਜਾਣੀ ਹੈ ਉਹ ਜਾਈ ਜਾਣੀ, ਕਿਸੇ ਕੰਮ ਨਹੀਂ ਆਉਣੀ, ਨਾ ਕਿਸੇ ਨੇ ਉਹਨਾਂ ਨੇ ਜਿੱਤਣਾ। ਤੇ ਹੁਣ ਤਾਂ ਬੀਜੇਪੀ ਵਾਲੇ ਬੀਐਸਪੀ ਨੂੰ ਪੈਸੇ ਦੇ ਕੇ ਖੜਾ ਰਹੇ, ਉਹਨਾਂ ਨੂੰ ਫੰਡਿੰਗ ਕਰ ਰਹੇ ਕਿ ਉਹ ਕਾਂਗਰਸ ਦੀਆਂ ਵੋਟਾਂ ਤੋੜਨ। ਸੋ ਇਹ ਗੱਲ ਨੂੰ ਸਮਝਣਾ ਪੈਣਾ ਸਾਨੂੰ। ਮੈਂ ਮੁੱਖ ਮੰਤਰੀ ਬਣਿਆ ਤਾਂ ਤੁਹਾਡੇ ਬਿਜਲੀ ਦੇ ਬਕਾਏ ਖੜੇ ਸੀ ਬਹੁਤ, ਉਹ ਸਾਰੇ ਮਾਫ ਕੀਤੇ। ਤੁਹਾਡੇ ਪਾਣੀ ਦੇ ਬਕਾਏ ਖੜੇ ਸੀ, ਉਹ ਮਾਫ ਕੀਤੇ। ਵੀਰ ਜੀ ਬੈਠ ਜਾਓ। ਤਾਂ ਡੀਜ਼ਲ ਸਸਤਾ ਕੀਤਾ, ਆਂਗਣਵਾੜੀ ਵਰਕਰਾਂ ਦੀ ਤਨਖਾਹ ਵਧਾਈ, ਆਸ਼ਾ ਵਰਕਰਾਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਵਾਲਿਆਂ ਦੀ ਤਨਖਾਹ ਵਧਾਈ। ਸੋ ਹਰ ਵਰਗ ਦਾ ਜਿਹੜਾ ਹੈ ਫਾਇਦਾ ਹੈ ਕੀਤਾ। ਮੈਂ ਹਮੇਸ਼ਾ ਗਰੀਬ ਪਰਿਵਾਰਾਂ ਦੇ ਨਾਲ ਖੜਦਾ ਤੇ ਉਹਨਾਂ ਦੇ ਕੰਮ ਆਉਂਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤਕੜੇ ਹੋ ਕੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ, ਤਾਂ ਕਿ ਆਪਾਂ ਆਉਣ ਵਾਲੇ ਦਿਨਾਂ 'ਚ ਇੱਕ ਅੱਛਾ ਪ੍ਰਸ਼ਾਸਨ ਦੇ ਕੇ ਇੱਥੋਂ ਨਸ਼ਿਆਂ ਦਾ ਖਾਤਮਾ ਕਰੀਏ, ਚਿੱਟੇ ਦਾ ਖਾਤਮਾ ਕਰੀਏ, ਇੱਥੇ ਅੱਛੇ ਕਾਲਜ ਲੈ ਕੇ ਆਈਏ।
ਪਰਮ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਦੇ ਉਹ ਇਸ ਸਮਾਗਮ ਦੇ ਅੰਦਰ ਵਿਸ਼ੇਸ਼ ਤੌਰ ਦੇ ਉੱਤੇ ਸੰਬੋਧਨ ਕਰਨ ਵਾਸਤੇ ਪਹੁੰਚੇ ਨੇ। ਪੰਜਾਬ ਦੇ ਬਹੁਤ ਹੀ ਮਹਾਨ ਖਿਡਾਰੀ ਪਦਮ ਸ਼੍ਰੀ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਸੁਖਬੀਰ ਸਿੰਘ ਸਲਾਲਪੁਰ ਸਾਹਿਬ ਸਾਡੇ ਮਾਰਕੀਟ ਕਮੇਟੀ ਆਇਆ ਨਹੀਂ ਸਰ, ਤੁਹਾਡਾ ਸਮਾਂ ਕੀਮਤੀ ਹੁੰਦਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਭੈਣ, ਜਿਹੜੀ ਭਾਰਤੀ ਜਨਤਾ ਪਾਰਟੀ ਦੇ ਅੰਦਰ ਬਹੁਤ ਤਕੜੇ ਤਰੀਕੇ ਨਾਲ ਕੰਮ ਕਰਦੇ ਸੀ ਆਦਮਪੁਰ ਹਲਕੇ ਤੋਂ, ਔਰ ਜਦੋਂ ਮੈਂ ਐਮਐਲਏ ਬਣਿਆ, ਇਹਨਾਂ ਦੇ ਫਾਦਰ ਸਾਹਿਬ ਨਾਲ ਆਏ ਨੇ, ਇਹਨਾਂ ਨੇ ਬਹੁਤ ਮੇਰੇ ਲਈ ਕੰਮ ਕੀਤਾ। ਇੱਧਰ ਤੁਸੀਂ ਇੱਧਰ ਆਏ ਥੋੜ੍ਹਾ ਜਿਹਾ, ਇੱਕ ਫੋਟੋ ਖਿੱਚ। ਉਹਨਾਂ ਦੇ ਪਿਤਾ ਜੀ ਜ਼ਿਲ੍ਹਾ ਮਹਿਲਾ ਮੋਰਚਾ ਦਿਹਾਤੀ ਦੀ ਪ੍ਰਧਾਨ, ਇੱਕ ਬਹੁਤ ਵੱਡਾ ਅਹੁਦਾ ਹੁੰਦਾ ਬੀਜੇਪੀ ਦੇ ਅੰਦਰ। ਤੇ ਉਹਨਾਂ ਦੇ ਪਿਤਾ ਜੀ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਦੇ ਵਿੱਚ ਦੁਬਾਰਾ ਫਿਰ ਉਹ ਸ਼ਾਮਲ ਹੋ ਰਹੇ ਆ। ਤੇ ਮੈਂ ਸਿਰਫ ਚੰਨੀ ਸਾਹਿਬ ਦੇ ਕੋਲੋਂ ਉਹਨਾਂ ਦੇ ਸਰੋਪਾ ਪਾਉਣ ਦੇ ਲਈ ਔਰ ਸਮਾਂ ਕੱਢ ਕੇ ਮੈਂ ਇੱਥੇ ਤੱਕ ਪਹੁੰਚਿਆ। ਮੈਂ ਚੰਨੀ ਸਾਹਿਬ ਤੋਂ ਹੀ ਹੋਣਹਾਰ ਪਰਿਵਾਰ ਹੈ, ਬਹੁਤ ਬਹੁਤ ਹੀ ਜਿਹੜਾ ਸਾਨੂੰ ਸਹਿਯੋਗ ਦੇਣ ਵਾਲਾ ਪਰਿਵਾਰ ਹੈ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਕੀ ਨਾਮ ਇਹਨਾਂ ਦਾ ਦੱਸਿਆ?
ਨਿਧੀ ਤਿਵਾੜੀ।
ਨਿਧੀ ਤਿਵਾੜੀ।
ਤੇ ਉਹਨਾਂ ਦੇ ਨਿਧੀ ਤਿਵਾੜੀ ਜੀ ਔਰ ਤਿਲਕ ਰਾਜ ਯਾਦਵ ਜੀ, ਉਹਨਾਂ ਦੇ ਪਿਤਾ ਜੀ, ਉਹ ਅੱਜ ਸ਼ਾਮਲ ਹੋ ਰਹੇ ਨੇ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਬਹੁਤ ਬਹੁਤ ਸ਼ੁਕਰੀਆ।
ਸਰ, ਅੱਜ ਜੋ ਮਹਿਲਾ ਮੋਰਚਾ ਨਿਧੀ ਤਿਵਾੜੀ ਜੀ ਦੀ ਤੁਸੀਂ ਅੱਜ ਜੁਆਇਨਿੰਗ ਕਰਾਈ ਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਉਸ ਦੇ ਬਾਰੇ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਪਰਿਵਾਰਕ ਤੌਰ ਦੇ ਉੱਤੇ ਬਹੁਤ ਬਲ ਮਿਲਿਆ, ਉੱਥੇ ਕਾਂਗਰਸ ਪਾਰਟੀ ਨੂੰ ਬਹੁਤ ਹਿੰਮਤ ਤੇ ਦਲੇਰੀ ਮਿਲੀ ਹੈ ਕਿ ਸਾਡੇ ਸਤਿਕਾਰਯੋਗ ਨਿਧੀ ਤਿਵਾੜੀ ਜੀ, ਜਿਹੜੇ ਬਹੁਤ ਲੰਬਾ ਸਮਾਂ ਰਾਜਨੀਤੀ ਦੇ ਨਾਲ ਜੁੜੇ ਰਹੇ ਨੇ ਔਰ ਜਿਨ੍ਹਾਂ ਦਾ ਖਾਸ ਕਰਕੇ ਆਦਮਪੁਰ ਹਲਕੇ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ, ਜਲੰਧਰ ਦੇ ਅੰਦਰ ਬਹੁਤ ਵੱਡਾ ਯੋਗਦਾਨ ਆ, ਰੋਲ ਹੈ, ਉਹਨਾਂ ਦੀ ਬਹੁਤ ਵੱਡੀ ਵਾਕਫੀਅਤ ਆ। ਇਹ ਹਮੇਸ਼ਾ ਲੋਕਾਂ ਦੇ ਕੰਮ ਆਉਂਦੇ ਨੇ, ਗਰੀਬਾਂ ਦੇ ਨਾਲ ਖੜਦੇ ਨੇ। ਉਹ ਅੱਜ ਜ਼ਿਲ੍ਹਾ ਮਹਿਲਾ ਮੋਰਚਾ ਦਿਹਾਤੀ ਦੇ ਪ੍ਰਧਾਨ ਦੇ ਅਹੁਦੇ ਨੂੰ ਛੱਡ ਕੇ ਉਹ ਅੱਜ ਕਾਂਗਰਸ ਪਾਰਟੀ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਏ ਨੇ। ਮੈਂ ਉਹਨਾਂ ਨੂੰ ਬਹੁਤ ਨਿੱਘੀ ਜੀ ਆਇਆਂ ਕਹਿੰਦਾ। ਇਹ ਸਾਡੇ ਇੱਕ ਪਰਿਵਾਰ ਦਾ ਹਿੱਸਾ ਨੇ ਔਰ ਇੱਕ ਇਮਾਨਦਾਰ ਇੱਕ ਅਜਿਹੀ ਔਰਤ, ਇੱਕ ਅਜਿਹੀ ਭੈਣ ਨੂੰ ਅੱਗੇ ਲੈ ਕੇ ਜਾਣਾ ਹੈ, ਉਹ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਅੱਜ ਪਾਰਟੀ ਨੂੰ ਚੰਗੇ ਕਿਰਦਾਰ ਦੇ ਲੋਕਾਂ ਦੀ ਲੋੜ ਹੈ, ਚੰਗੀਆਂ ਮਹਿਲਾਵਾਂ, ਚੰਗੀਆਂ ਔਰਤਾਂ ਦੀ ਲੋੜ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ, ਕਿਉਂਕਿ ਰਾਹੁਲ ਗਾਂਧੀ ਜੀ ਨੇ ਫੈਸਲਾ ਕੀਤਾ, ਸੋਨੀਆ ਗਾਂਧੀ ਜੀ ਨੇ ਫੈਸਲਾ ਕੀਤਾ ਕਿ ਜਿੱਥੇ ਅਸੀਂ ਪਹਿਲਾਂ 33% ਰਿਜ਼ਰਵੇਸ਼ਨ ਦੇ ਰਹੇ ਸੀ, ਅਸੀਂ ਉਹਨਾਂ ਨੂੰ ਵਿਧਾਨ ਸਭਾ ਤੇ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ 50% ਰਾਖਵਾਂਕਰਨ ਦੇਣਾ ਹੈ। ਤੋਂ ਮੈਂ ਚਾਹੁੰਦਾ ਹਾਂ ਕਿ ਜਿਹੜੇ ਅਜਿਹੇ ਨੇਤਾ ਨੇ, ਅਜਿਹੇ ਆਗੂ ਨੇ, ਅਜਿਹੀਆਂ ਮਹਿਲਾਵਾਂ ਨੇ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਜਿਹੜਾ ਉਹ ਟਾਈਮ ਮਿਲੇਗਾ। ਸੋ ਸਾਨੂੰ ਮਤਲਬ ਖਾਸ ਤੌਰ ਤੇ ਮੈਨੂੰ, ਮੇਰੇ ਪਰਿਵਾਰ ਨੂੰ ਔਰ ਕਾਂਗਰਸ ਪਾਰਟੀ ਨੂੰ ਅੱਜ ਬਹੁਤ ਹਿੰਮਤ ਮਿਲੀ ਹੈ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਾਡੇ ਨਾਲ ਨੇ। ਹਮੇਸ਼ਾ ਅਸੀਂ ਗਾਹੇ ਬਗਾਹੇ ਸਾਡਾ ਆਦਮਪੁਰ ਦੇ ਵਿੱਚ ਬਹੁਤ ਵੱਡਾ ਮੇਲ ਰਹਿੰਦਾ ਆ। ਇਹਨਾਂ ਦਾ ਰਿਹਾਇਸ਼ ਜਿਹੜੀ ਉਹ ਆਦਮਪੁਰ ਦੇ ਵਿੱਚ ਹੈ, ਜਿੱਥੇ ਸਾਨੂੰ ਪੰਜਾਬ 'ਚ ਬਹੁਤ ਵੱਡਾ ਹੁੰਗਾਰਾ, ਆਸ ਮਿਲੇਗੀ, ਸਹਾਰਾ ਮਿਲੇਗਾ, ਉੱਥੇ ਖਾਸ ਤੌਰ ਤੇ ਆਦਮਪੁਰ ਤੇ ਜਲੰਧਰ ਦੇ ਅੰਦਰ ਜਿਹੜਾ ਇਹਨਾਂ ਦਾ ਯੋਗਦਾਨ ਜਿਹੜਾ ਉਹ ਸਾਡੇ ਲਈ ਬਹੁਤ ਅਹਿਮ ਤੇ ਮਹੱਤਵਪੂਰਨ ਹੋਏਗਾ। ਮੈਂ ਬਹੁਤ ਨਿੱਘੀ ਜੀ ਆਇਆਂ ਕਹਿੰਦਾ ਉਹਨਾਂ ਨੂੰ ਔਰ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਨਾਲ ਅੱਜ ਜੁਆਇਨ ਕੀਤਾ।
ਸਰ, ਜਿੱਦਾਂ ਕਿ ਇਹ ਦਿਹਾਤੀ ਦੀ ਪ੍ਰਧਾਨਗੀ ਛੱਡ ਕੇ ਆਏ ਆ, ਕੀ ਲੱਗਦਾ ਕਿ ਕਾਂਗਰਸ ਦੇ ਵਿੱਚ ਇਹਨਾਂ ਨੂੰ ਕੀ ਅਹੁਦਾ ਦਿੱਤਾ ਜਾਏਗਾ?
ਦੇਖੋ, ਮੈਂ ਤਾਂ ਜਿਹੜੀ ਗੱਲ ਕਹੀ ਆ ਨਾ ਕਿ ਅਸੀਂ ਪੰਜਾਬ ਦੀ ਰਾਜਨੀਤੀ 'ਚ ਹਿੱਸਾ ਲੈਣਾ ਹੈ। ਜਿਹੜੇ ਅਹੁਦੇ ਆ ਉਹ ਵੀ ਜ਼ਰੂਰੀ ਹੁੰਦੇ ਨੇ। ਅਸੀਂ ਪੰਜਾਬ ਪੱਧਰ ਤੇ ਜੋ ਵੀ ਨਿਧੀ ਜੀ ਮਤਲਬ ਆਪਣਾ ਕੋਈ ਇਜ਼ਹਾਰ ਕਰਨਗੇ ਉਸ ਤੋਂ ਵੱਧ, ਪਰ ਮੈਂ ਤਾਂ ਆਉਣ ਵਾਲੇ ਸਮੇਂ 'ਚ ਕਹਿੰਦਾ ਕਿ ਅਸੀਂ ਵਾਂਗਡੋਰ ਪੰਜਾਬ ਦੀ ਸਾਂਭਣੀ ਹੈ। ਇਹਨਾਂ ਔਰਤਾਂ ਨੇ ਪੰਜਾਬ ਦੇ ਲੋਕਾਂ ਦੀ ਅਗਵਾਈ ਕਰਨੀ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਲੈ ਕੇ ਆਏ ਹਾਂ। ਇਕੱਲੇ ਅਹੁਦੇ ਕਰਕੇ ਨਹੀਂ ਹੈ, ਅਹੁਦੇ ਤਾਂ ਪਹਿਲਾਂ ਬਹੁਤ ਵੱਡੇ ਮਾਣ ਚੁੱਕੇ ਆ। ਅਸੀਂ ਇਹਨਾਂ ਨੂੰ ਅੱਗੇ ਵਧਾਉਣਾ ਹੈ, ਪੰਜਾਬ ਦੀ ਰਾਜਨੀਤੀ ਦੇ ਅੰਦਰ ਅੱਗੇ ਲੈ ਕੇ ਆਉਣਾ ਤਾਂ ਕਿ ਸਮਾਜ ਜਿਹੜਾ ਆ, ਲੋਕ ਜਿਹੜੇ ਆ ਉਹ ਤਰੱਕੀ ਕਰਨ, ਇਸ ਕਰਕੇ ਲੈ ਕੇ ਆਏ ਹਾਂ ਅਸੀਂ ਉਹਨਾਂ ਨੂੰ।
ਹਾਂਜੀ।
ਅੱਜ ਨਿਧੀ ਤਿਵਾੜੀ ਜੀ ਸਾਡੇ ਕਾਂਗਰਸ ਵਿੱਚ ਜੁਆਇਨ ਕੀਤਾ ਉਹਨਾਂ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ। ਨਾਲ ਹੀ ਕੋਟਲੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਨੂੰ ਕਨਵਿੰਸ ਕਰਕੇ ਕਾਂਗਰਸ ਪਾਰਟੀ ਜੁਆਇਨ ਕਰਾਈ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬ੍ਰਦਰ ਜਿਹੜੇ ਆ ਤੇ ਭਾਈ ਸਾਹਿਬ ਪੁਰਾਣੇ ਸਾਡੇ ਮਿੱਤਰ ਆ ਇਹਨਾਂ ਦੇ, ਨਿਧੀ ਦੇ ਫਾਦਰ ਸਾਹਿਬ, ਇਹਨਾਂ ਦਾ ਵੀ, ਤਿਲਕ ਰਾਜ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਇਹਨਾਂ ਨੇ ਇਹਨਾਂ ਨੂੰ ਇਜਾਜ਼ਤ ਦਿੱਤੀ ਆ। ਬਹੁਤ ਬਹੁਤ ਮਿਹਰਬਾਨੀ।
ਇਹਨਾਂ ਦੀ ਵੀ ਹਾਂਜੀ, ਇਹਨਾਂ ਦਾ ਵੀ ਜ਼ਰੂਰ ਕਰਨਾ ਚਾਹੀਦਾ।
ਅੱਜ ਬਹੁਤ ਹੀ ਸਾਡੇ ਲਈ ਬਹੁਤ ਹੀ ਵਧੀਆ ਦਿਨ ਚੜ੍ਹਿਆ ਆ। ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਮੈਂ ਕਾਂਗਰਸ ਪਾਰਟੀ ਨੂੰ ਜੁਆਇਨ ਕਰਕੇ ਆਪਣੀ ਜ਼ਿੰਦਗੀ ਦਾ ਬਹੁਤ ਇੱਕ ਵਧੀਆ ਫੈਸਲਾ ਲਿਆ ਆ। ਇਹਦੇ ਲਈ ਮੈਂ ਸਾਡੇ MLA Sukhwinder Singh Kotli ਜੀ ਦਾ, ਸਾਡੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜੀ ਦਾ, ਪ੍ਰਗਟ ਸਿੰਘ ਜੀ ਦਾ, ਸਾਡੇ ਪ੍ਰਧਾਨ ਆਦਮਪੁਰ ਦੇ ਕਰਵਲ ਜੀ ਦਾ, ਭੁਪਿੰਦਰ ਭਾਜੀ ਆਏ ਹੋਏ ਨੇ, ਵਰੁਣ ਭਾਜੀ ਆਏ ਹੋਏ ਨੇ ਤੇ ਮੁਕੱਦਰ ਲਾਲ ਜੀ ਦਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੇਰੀ ਇੱਕ ਅਹਿਮੀਅਤ ਸਮਝੀ। ਉਸ ਅਹਿਮੀਅਤ ਨੂੰ ਸਮਝਦਿਆਂ ਹੋਇਆਂ ਇਹ ਮੈਨੂੰ ਕਾਂਗਰਸ 'ਚ ਲੈ ਕੇ ਆਏ ਨੇ ਤੇ ਮੈਂ ਪੂਰੀ ਜ਼ਿੰਮੇਵਾਰੀ ਨਾਲ ਜੋ ਮੈਂ ਸੇਵਾਵਾਂ ਆਪਣੀਆਂ ਬੀਜੇਪੀ ਵਿੱਚ ਨਿਭਾ ਰਹੀ ਸੀ, ਉਸ ਤੋਂ ਵੱਧ ਸੇਵਾਵਾਂ ਮੈਂ ਕਾਂਗਰਸ 'ਚ ਦੇਵਾਂਗੀ ਤੇ ਅਸੀਂ ਕਾਂਗਰਸ ਨੂੰ ਬਹੁਤ ਹੀ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਨਿਧੀ ਤਿਵਾੜੀ ਜਿੰਦਾਬਾਦ! ਨਿਧੀ ਤਿਵਾੜੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਦਰਸ਼ਨ ਸਿੰਘ ਕਰਬਲ ਜਿੰਦਾਬਾਦ! ਸਰਦਾਰ ਦਰਸ਼ਨ ਸਿੰਘ ਕਰਬਲ ਜਿੰਦਾਬਾਦ! ਨਿਧੀ ਤਿਵਾੜੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਬਹੁਤ ਬਹੁਤ।